ਜਦੋਂ mehandi wale hath film release ਹੋਈ ਤੇ ਤੁਸੀਂ ਯਕੀਨ ਕਰੋਗੇ ਕਿ ਮੈਂ ਜਿਹੜੇ ਵੀ ਥੀਏਟਰ 'ਚ ਗਿਆ, ਲੋਕਾਂ ਨੇ ਮੈਨੂੰ ਮੋਢੇ ਚੱਕ ਚੱਕ ਭੰਗੜੇ ਪਾਏ ਆ ਮੇਰੀ ਪਹਿਲੀ ਫਿਲਮ ਦੇ ਵਿੱਚ। ਸੋ ਉਸ ਫਿਲਮ ਦਾ ਜਿਹੜਾ ਮੇਰਾ ਕਿਰਦਾਰ ਸੀ ਉਦੈ, ਉਹਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਅੱਜ ਵੀ ਕੀ ਹੈ ਕਿ ਮੈਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀ ਪੋਸਟ ਕਰਾਂ ਜਾਂ ਕੋਈ ਮੈਨੂੰ ਮੈਸੇਜ ਕਰਦਾ ਜਾਂ ਕੁਝ ਵੀ ਹੈ, ਤਾਂ ਉਹ ਮਹਿੰਦੀ ਵਾਲੇ ਹੱਥ ਦਾ ਜ਼ਿਕਰ ਜ਼ਰੂਰ ਕਰਦਾ। ਔਰ ਇਸ ਫਿਲਮ ਨੂੰ ਆਲਮੋਸਟ ਅੱਜ ਵੀਹ ਸਾਲ ਹੋ ਚੁੱਕੇ, ਤੇ ਵੀਹ ਸਾਲ ਦੇ ਵਕਫੇ ਤੋਂ ਬਾਅਦ ਵੀ ਤੁਹਾਨੂੰ ਕਿਸੇ ਫਿਲਮ ਦੇ ਨਾਲ ਯਾਦ ਰੱਖਣਾ, ਬਾਕੀ ਉਸ ਫਿਲਮ 'ਚ ਕੁਛ ਤਾਂ ਸੀਗਾ।
ਪਰ ਇੱਥੇ ਤੱਕ ਠੀਕ ਆ, ਤੁਹਾਡੀ ਜਰਨੀ ਵਧੀਆ ਚੱਲ ਰਹੀ ਸੀ ਇੱਥੇ ਤੱਕ।
ਹਾਂਜੀ।
ਫਿਰ ਇਹੋ ਜਿਹਾ ਕੀ ਤੁਹਾਡੇ ਨਾਲ ਹਾਦਸਾ ਵਾਪਰਿਆ ਜਾਂ ਇਹੋ ਜਿਹਾ ਕੀ ਹੋਇਆ ਕਿ ਤੁਸੀਂ ਇੱਕੋ ਦਮ ਸਕਰੀਨ ਤੋਂ ਪਿੱਛੇ ਹਟ ਗਏ, ਪਰੇ ਹੋ ਗਏ? ਲੋਕਾਂ ਨੂੰ ਕੋਈ ਖਬਰਸਾਰ ਨਹੀਂ ਕਿ ਗੋਲਡੀ ਕਿੱਥੇ ਆ, ਜਿਹੜਾ ਮੁੰਡਾ ਐਕਟਰ ਸੀ, ਇੰਨੀ ਸੋਹਣੀ ਐਕਟਿੰਗ ਕਰਦਾ ਸੀ, ਐਡਾ ਲੰਮਾ ਲੰਝਾ ਸੀ, ਉਹ ਕਿੱਥੇ ਗਿਆ? ਲੋਕ ਤੁਹਾਨੂੰ ਸਰਚਿੰਗ ਕਰਕੇ ਵੀ ਦੇਖਦੇ ਰਹੇ, ਕੁਛ ਪਤਾ ਨਹੀਂ ਲੱਗਿਆ।
ਸੋ ਉੱਥੋਂ ਮੈਨੂੰ ਇਹ ਸਮਝ ਲੱਗੀ ਕਿ ਮੈਨੂੰ ਤਾਂ ਪੰਜਾਬ ਦੇ ਲੋਕੀ ਅੱਜ ਵੀ ਨਹੀਂ ਭੁੱਲੇ, ਜਿਹੜੇ ਮੇਰੇ ਨਾਲ ਜੁੜੇ ਹੋਏ ਆ ਜਾਂ ਜਿਹੜੇ ਮੈਨੂੰ ਨਹੀਂ ਵੀ ਜਾਣਦੇ ਸੀਗੇ, ਪਰ ਇਹ ਜਾਣਦੇ ਸੀਗੇ ਕਿ ਇਹ ਮੁੰਡਾ ਸੀ। ਜੋ ਤੁਸੀਂ ਕਿਹਾ ਸ਼ੁਰੂ ਦੇ ਵਿੱਚ ਵੀ ਕਿ ਇੱਕ ਮੁੰਡਾ ਸੀ, ਗਿਆ ਕਿੱਥੇ, ਤੇ ਇਹੀ ਸੇਮ ਸਵਾਲ ਉਹ ਕਮੈਂਟਸ ਦੇ ਵਿੱਚ ਉਹਨਾਂ ਦਾ ਸੀਗਾ ਕਿ ਤੁਸੀਂ ਗਏ ਕਿੱਥੇ, ਇੰਨਾ ਸੋਹਣਾ ਮੁੰਡਾ ਇੰਡਸਟਰੀ ਦਾ ਹੀਰੋ ਲੱਗਦਾ ਆ, ਪਰ ਅਚਾਨਕ ਕਿਉਂ ਚਲਾ ਗਿਆ, ਵਾਪਸ ਆਓ। ਸੋ ਮੈਨੂੰ ਉਸ ਵੇਲੇ ਇੱਕ ਹੁਲਾਰਾ ਮਿਲਿਆ ਕਿ ਨਹੀਂ ਯਾਰ, ਤੂੰ ਗਲਤ ਜਗ੍ਹਾ 'ਤੇ ਬੈਠਾ, ਤੂੰ ਚੱਲ ਵਾਪਸ ਚੱਲ।